Nurmahal road ਤੇ ਇਸ ਵਕਤ ਇੱਕ ਐਕਸੀਡੈਂਟ ਹੋਇਆ, ਬੜਾ ਤਕੜਾ ਐਕਸੀਡੈਂਟ ਹੋਇਆ, ਜਿਹੜਾ ਕਿ ਇੱਕ ਗੱਡੀ ਦਿਖਾ ਦਿਆਂ, ਗੱਡੀ ਦਾ ਮੋਟਰਸਾਈਕਲ ਦੇ ਨਾਲ, ਇਸ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ ਆ। ਇਹ ਐਕਸੀਡੈਂਟ ਜਿਹੜਾ ਨੂਰਮਹਿਲ ਰੋਡ ਤੋਂ ਬਿਜਲੀ ਘਰ ਤੋਂ ਥੋੜ੍ਹਾ ਜਿਹਾ ਪਿੱਛੇ ਆ। ਗੱਡੀ ਦੇ ਵਿੱਚ ਪਾ ਕੇ ਲੈ ਗਏ ਬੰਦੇ ਨੂੰ, ਬੰਦਾ ਜ਼ਿਆਦਾ ਫੱਟੜ, ਕਾਫੀ ਫੱਟੜ ਹੋ ਗਿਆ ਆ। ਮੋਟਰਸਾਈਕਲ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ, ਤਾਂ ਮੋਟਰਸਾਈਕਲ ਦੀ ਹਾਲਾਤ ਔਰ ਜੋ ਇੱਥੇ ਬਲੱਡ ਵੀ ਆ, ਬਲੱਡ ਵੀ ਇੱਥੇ ਨਾਲ ਪਿਆ ਵਾ। ਔਰ ਭਾਜੀ, ਭਾਜੀ ਇੱਕ ਮਿੰਟ ਜੀ। ਹਾਂਜੀ, ਹਾਂਜੀ, ਹਾਂਜੀ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਵਨ ਹੈ ਜੀ।
ਕੀ ਗੱਲਬਾਤ ਹੋਈ ਜੀ?
ਕੋਈ ਨਹੀਂ, ਅਸੀਂ ਤਾਂ ਉਹ ਕੰਮ ਤੇ ਸੀਗੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਤੇ ਬੰਦੇ ਨੂੰ ਚੱਕਣ ਆਏ ਤਾਂ ਉਹ ਪਹਿਲਾਂ ਵਿੱਚ ਪਾ ਕੇ ਲੈ ਗਏ ਜਿਨ੍ਹਾਂ ਨਾਲ ਹੋਇਆ ਵਾ।
ਅੱਛਾ, ਜਿਨ੍ਹਾਂ ਦਾ ਹੋਇਆ। ਇਹ ਪਤਾ ਲੱਗਾ ਕੌਣ ਸੀਗੇ?
ਨਹੀਂ, ਪਤਾ ਨਹੀਂ, ਉਹ ਲੈ ਗਏ ਬੰਦੇ ਜਿਨ੍ਹਾਂ ਨਾਲ। ਹਾਂਜੀ, ਹਾਂਜੀ।
ਇੱਥੋਂ ਲੈ ਗਏ?
ਹਾਂਜੀ, ਹਾਂਜੀ।
ਬੰਦੇ ਦੀ ਕੀ ਕੰਡੀਸ਼ਨ ਹੈ?
ਨਹੀਂ, ਬੰਦੇ ਦੀ ਕੰਡੀਸ਼ਨ ਤਾਂ ਹਲੇ ਮਾੜੀ ਹੈ ਜੀ, ਬਾਕੀ ਚਲੋ ਰੱਬ ਕਰੇ ਬਚਾਅ ਹੋ ਜਾਵੇ।
ਬਚਾਅ ਹੋ ਜਾਵੇ। ਬਚਾਅ ਹੋ ਜਾਵੇ।
ਹਾਂਜੀ, ਹਾਂਜੀ।
ਚਲੋ, ਇੱਕ ਇਹ ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਐਕਸੀਡੈਂਟ ਹੋਇਆ ਉਹਨੂੰ ਤੁਰੰਤ ਜਿਹੜਾ ਹਸਪੀਟਲ ਲੈ ਗਏ ਆ, ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਗੱਡੀ ਵਾਲੇ। ਨਹੀਂ ਤਾਂ ਅੱਜ ਕੱਲ੍ਹ ਜੇ ਕੋਈ ਐਕਸੀਡੈਂਟ ਹੋਵੇ ਤੇ ਉਹ ਬੰਦੇ ਨੂੰ ਚੱਕਦੇ ਨਹੀਂ। ਇੱਥੇ ਬੜੀ ਵੱਡੀ ਇੱਕ ਮੈਂ ਗੱਲ ਕਹਾਂਗਾ ਵੀ ਉਹ ਬੰਦੇ ਨੂੰ ਜਿਹੜਾ ਚੱਕ ਕੇ ਇੱਥੋਂ ਇਸ ਜਗ੍ਹਾ ਤੋਂ ਜਿੱਥੇ ਐਕਸੀਡੈਂਟ ਹੋਇਆ, ਮੈਂ ਦਿਖਾ ਦੇਵਾਂ, ਇਹ ਓਂਕਾਰ ਸਿਨੇਮੇ ਦੇ ਕੋਲ ਆ, ਇੱਥੇ ਐਕਸੀਡੈਂਟ ਹੋਇਆ ਆ, ਜਿੱਥੋਂ ਇੱਥੇ ਚੱਕ ਕੇ ਲਗਾਏ ਨੇ। ਵੀਰ ਨਾਲ ਹੋਰ ਮੌਜੂਦ। ਭਾਜੀ, ਸਤਿ ਸ੍ਰੀ ਅਕਾਲ। ਕੀ ਨਾਂ?
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ?
ਮੇਰਾ ਨਾਮ ਇਸ਼ਾਨ ਚੋਪੜਾ ਜੀ।
ਕੀ ਗੱਲਬਾਤ ਹੋਈ ਜੀ?
ਪਤਾ ਨਹੀਂ, ਅਸੀਂ ਉੱਥੇ ਹੀ ਖੜੇ ਸੀਗੇ, ਗੱਡੀ ਉਹਨੇ ਬੈਕ ਕਰਨ ਲੱਗਾ ਗੱਡੀ ਵਾਲਾ, ਤੇ ਉਹ ਪਿੱਛੋਂ ਮੋਟਰਸਾਈਕਲ ਖਿੱਚ ਕੇ ਵੱਜਾ ਉਹਦੇ, ਮੁੰਡਾ ਮਤਲਬ ਫੱਟੜ ਹੋ ਗਿਆ ਜ਼ਿਆਦਾ।
ਕੋਈ ਪਤਾ ਲੱਗਾ ਮੁੰਡਾ ਕਿੱਥੇ ਦਾ ਜੀ?
ਨਹੀਂ, ਨਹੀਂ ਪਤਾ।
ਕੋਈ ਪਤਾ ਨਹੀਂ ਲੱਗਾ। ਤੇ ਗੱਡੀ ਵਾਲਾ ਹੈ?
ਗੱਡੀ ਵਾਲਾ ਹੀ ਉਹਦੀ ਗੱਡੀ ਵਿੱਚ ਹੀ ਪਾ ਕੇ ਬੰਦਾ ਭੇਜਤਾ ਹਸਪਤਾਲ। ਪਤਾ ਹੁਣ ਪਤਾ ਨਹੀਂ ਕਿਹੜੇ ਹਸਪਤਾਲ ਲੈ ਕੇ ਗਏ, ਬੰਦੇ ਲੈ ਗਏ ਇੱਥੋਂ।
ਲੈ ਗਏ।
ਹਾਂਜੀ।
ਚਲੋ ਲੈ ਗਏ ਜੀ, ਕਹਿੰਦੇ ਇੱਥੋਂ ਬੰਦੇ ਲੈ ਗਏ ਆ। ਕੁਛ ਹੋਰ ਵੀਰ ਨਾਲ ਜੁੜਨਗੇ ਸ਼ਾਇਦ। ਮੈਂ ਪਿੱਛੇ ਤੱਕ ਦਿਖਾ ਦਿਆਂ, ਐਕਸੀਡੈਂਟ ਇੱਥੇ ਬੜਾ ਤਕੜਾ ਹੋਇਆ ਜੀ। ਗੱਡੀ ਜੀਪ ਸੀਗੀ ਇੱਕ ਗੱਡੀ। ਭਾਜੀ, ਗੱਡੀ ਕਿਹੜੀ ਸੀ ਜੀ? ਬਲੈਰੋ ਗੱਡੀ। ਹਾਂ, ਬਲੈਰੋ ਗੱਡੀ ਸੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਕੁਛ ਨਹੀਂ, ਗੱਡੀ ਬੈਕ ਲੱਗੇ, ਮੁੰਡਾ ਤੇਜ਼ ਸੀਗਾ ਹੁੰਦਾ ਪਿਆ।
ਅੱਛਾ ਜੀ।
ਤੇ ਵਿੱਚ ਵੱਜੇ ਜੀ ਉਹਦੇ।
ਯਾਨੀ ਗੱਡੀ ਉੱਥੋਂ ਬੈਕ ਕਰ ਰਹੇ ਸੀ?
ਬੈਕ ਕਰ ਰਹੇ ਸੀ।
ਬੈਕ ਕਰ ਰਹੇ ਸੀ ਤੇ ਇੱਥੇ ਆ ਕੇ ਐਕਸੀਡੈਂਟ ਹੋ ਗਿਆ।
ਹਾਂਜੀ।
ਬਚਾਅ ਹੋ ਗਿਆ ਜੀ?
ਬਚਾਅ ਹੋ ਗਿਆ, ਹੁਣ ਬਿਠਾਤਾ ਫਟਾਫਟ ਹਸਪਤਾਲ।
ਚਲੋ, ਬਚਾ ਕੇ ਲੈ ਗਏ। ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਕਾਫੀ ਰਸ਼ ਹੋ ਚੁੱਕਾ ਆ।
ਇਸ ਜਗ੍ਹਾ ਤੇ ਇੱਕ ਬਲੈਰੋ ਗੱਡੀ ਦਾ ਐਕਸੀਡੈਂਟ ਹੁੰਦਾ, ਜਿਵੇਂ ਦੱਸਿਆ ਜਾ ਰਿਹਾ ਕਿ ਬਲੈਰੋ ਗੱਡੀ ਬੈਕ ਆ ਰਹੀ ਸੀ ਔਰ ਮੋਟਰਸਾਈਕਲ 'ਚ ਵੱਜਦੀ ਆ ਤੇ ਮੋਟਰਸਾਈਕਲ ਸਵਾਰ ਜਿਹੜਾ ਉਹ ਜ਼ਖਮੀ ਹੋ ਗਿਆ। ਔਰ ਚਲੋ ਇੱਕ ਇੰਨੀ ਗੱਲ ਬਹੁਤ ਵਧੀਆ ਗੱਲ ਵੀ ਕਵਾਂਗੇ ਕਿ ਗੱਡੀ ਵਾਲੇ ਜਿਹੜੇ ਆ ਉਹ ਬਲੈਰੋ ਦੇ ਵਿੱਚ ਗੱਡੀ ਦੇ ਵਿੱਚ ਪਾ ਕੇ ਉਹਨੂੰ ਇਲਾਜ ਲਈ ਕਿਹੜੇ ਹਸਪਤਾਲ ਲਗਾਏ ਨੇ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ। ਪਰ ਮੈਨੂੰ ਲੱਗਦਾ ਕੁਝ ਲੇਬਰ ਤਬਕੇ ਦਾ ਬਿਸਕੁਟ ਵੀ ਪਏ ਆ, ਕੁਝ ਹੋਰ ਸਮਾਨ ਵੀ ਇੱਥੇ ਪਿਆ ਵਾ। ਮੋਟਰਸਾਈਕਲ ਵੀ ਇੱਥੇ, ਨੰਬਰ ਅਸੀਂ ਦਿਖਾ ਦਿੰਦੇ ਤੁਹਾਨੂੰ, ਮੋਟਰਸਾਈਕਲ ਦਾ ਨੰਬਰ ਦਿਖਾ ਦਿਓ, PB 33C 1461। PB, ਮੈਂ ਇੱਕ ਵਾਰ ਫੇਰ ਰਿਪੀਟ ਕਰਦੇ ਆ, PB 33C 1461 motorcycle number ਆ। ਨੂਰਮਹਿਲ ਰੋਡ ਦੇ ਕੋਲ ਇਹਦਾ ਐਕਸੀਡੈਂਟ ਹੋ ਗਿਆ ਵਾ ਬਲੈਰੋ ਗੱਡੀ ਨਾਲ। ਬਲੈਰੋ ਗੱਡੀ ਵਾਲੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਲੈ ਕੇ ਰਹੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।